Hello guys, welcome to our new vlog. ਸਵਾਗਤ ਹੈ ਸਾਡੀ ਨਵੀਂ ਵੀਡੀਓ 'ਚ। ਚੈਨਲ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਅਸੀਂ ਵਲੋਗਿੰਗ ਬਹੁਤ ਦਿਨਾਂ ਬਾਅਦ ਕਰਨ ਲੱਗੇ। ਸਾਡੀ ਚੱਲ ਰਹੀ ਹੈ ਜੇ ਪੜ੍ਹਾਈ।
ਹੈਲੋ ਗਾਇਸ, ਆ ਦੇਖੋ, ਇੱਥੇ ਪਜ਼ਲ ਸੋਲਵ ਕਰਦਾ ਪਿਆ ਮੈਂ।
ਅੱਛਾ, ਪਤਾ ਸੋਲਵ ਕਰਦਾ ਪਿਆ। ਕਿਹੜੀ ਪਜ਼ਲ ਹੈ? ਆਹ ਬਣਾਉਣਾ?
ਹਾਂ, ਆਹਾ।
ਅੱਛਾ, ਇੱਧਰ ਆਹ ਦਿਖਾ ਦੇਣਾ ਪੂਰੀ ਫੋਟੋ। ਜਦੋਂ ਬਣਾ ਕੇ ਨਾ ਫੇਰ ਦਿਖਾਉਂਗੀ, ਠੀਕ ਹੈ? ਹਜੇ ਇੰਨੀ ਕੁ ਬਣਾਈ ਗੁਰਤੀਤ ਨੇ ਤੇ ਪੂਰਾ ਡਰਾਇੰਗ ਰੂਮ ਅਸੀਂ ਗੰਦ ਪਾਤਾ ਇੱਥੇ।
ਸੋਚ ਤੋਂ
ਮੰਮਾ ਦਾ ਮੰਮਾ ਦਾ ਨਵਾਂ ਫੋਨ ਜਿਹਦੇ ਵਿੱਚੋਂ ਮੈਂ ਸ਼ੂਟ ਕਰਦਾ, ਮੰਮਾ ਦਾ ਪੁਰਾਣਾ ਫੋਨ ਹੈ।
ਹੁਣ ਅਸੀਂ ਸਫਾਈ ਵੀ ਕਰਨੀ ਹੈ।
ਇਹ ਹੈਗਾ ਵੀਵੋ ਦਾ। ਤੇ ਕਿੱਟ 'ਚ ਮੇਰੇ ਪੈਨ ਦੇਖੋ ਤੁਸੀਂ, ਖਲਾਰਾ ਪਾਇਆ ਵਾ ਕਿੱਟ ਪੂਰੀ।
ਆਹ ਵੀ ਹੈ ਇੱਕ।
ਇੱਕ ਆ ਵੀ, ਹਾਂ, ਮੇਰਾ ਸਾਰੇ ਖਿਲਾਰ ਕੇ ਰੱਖੇ ਪੈਨ। ਹਿੰਦੀ ਦਾ ਕੰਮ ਕਰ ਰਿਹਾ ਮੈਂ। ਆ ਆਨਸਰ ਸਕੂਲ ਤੋਂ ਲਿਖ ਕੇ ਲਿਆ ਤੇ ਇੱਥੇ ਨੋਟ ਕਰ ਦੇਣਾ ਬਾਅਦ ਚੋਂ। ਆਹ ਦੇਖੋ, ਨਵੀਂ ਨਵੀਂ ਕਾਪੀ ਲਾਈ ਆ ਦੇਖੋ ਹਿੰਦੀ ਵਾਸਤੇ। ਤੇ ਦੇਖੋ ਸਾਡੇ ਸੀਪਰ ਪਏ, ਗੰਦ ਹੀ ਪਾ ਕੇ ਰੱਖਿਆ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ, ਮੈਚਿੰਗ ਮੈਚਿੰਗ ਚੀਜ਼ ਹੈ। ਹਾਂ ਦੇਖੋ, ਐਸ ਐਸ ਟੀ ਦੀ ਕਾਪੀ ਕਿੰਨੀ ਲੱਗਦੀ ਪਈ ਤਾਂ ਐਸ ਐਸ ਟੀ ਦੀ ਹੀ ਹੈ। ਹਾਂ ਦੇਖੋ, ਸਿਕਸਥ ਕਲਾਸ, ਦੋ ਨੰਬਰ, ਸੈਵਨਥ ਮਤਲਬ seventh section D A B C D, fourth section ਹੈ ਸਾਡਾ। ਤੇ ਥਰਟੀਨ ਰੋਲ ਨੰਬਰ ਹੈ ਮੇਰਾ। ਚੈਪਟਰ ਸਿਕਸ ਆਏ ਕਰਦਾ। ਇਹ ਐਸ ਐਸ ਟੀ ਦੀ ਨੋਟਬੁੱਕ। ਗਾਇਸ, ਇਹ ਬਣਾਉਣਾ ਸੀਗਾ parteet ਨੇ ਤੇ ਬਣਾ ਲਿਆ।
ਆਏ।
ਦਿਖਾਈਏ, ਇਹਦੇ ਨੀਚੇ ਛੁਪਾਇਆ ਸੀ। ਆਹ ਦੇਖੋ ਕਿੰਨਾ ਸੋਹਣਾ ਬਣਾਇਆ, ਵਾਹ, ਇਹ ਕਿੰਨਾ ਸੋਹਣਾ ਹੈ। ਸੇਮ ਇਹਦੇ ਵਰਗਾ ਹੀ ਹੈ। ਇੱਕ ਚੀਜ਼ ਦੱਸਾਂ, ਇਹ ਨਾ ਆ ਲੈ ਆ ਲੈ ਬਣਾਇਆ ਹੀ ਨਹੀਂ ਯਾਰ ਤੂੰ ਤਾਂ।
ਹਾਂ, ਪਾਣਾ ਹੀ ਪੈਣਾ ਹੁਣ ਫੇਰ ਵਿੱਚ।
ਹਾਏ ਹਾਏ, ਬੇਇੱਜ਼ਤੀ ਬੇਇੱਜ਼ਤੀ। ਆ ਥੋੜਾ ਜਿਹਾ ਬਚਿਆ, ਆ ਵੀ ਲੈ, ਆ ਵੀ ਲੈ।
ਚੱਲ ਯਾਰ, ਹੁਣ ਅਸੀਂ ਸਫਾਈ ਕਰਨੀ, ਚਲੋ।
ਆ ਦੇਖੋ ਇੱਧਰ ਤੁਸੀਂ ਗੰਦ ਪਾਤਾ ਪੂਰਾ। ਹੁਣ ਅਸੀਂ ਸਵੇਰ ਦੇ ਬੈਠੇ ਹੋਏ।
ਮੇਰੀ ਪੁਰਾਣੀ ਡਰਾਇੰਗ,
ਆਹ ਕਿਆ ਹੈ?
ਮੇਰੀ ਆਪਣੀ ਪੁਰਾਣੀ ਡਰਾਇੰਗ ਸਿਖਾਵਾਂ, ਅੱਛੀ ਅੱਛੀ।
ਪੁਰਾਣੀ ਡਰਾਇੰਗ।
ਆ ਪਾਪਾ ਜੀ ਦੀ ਡਰਾਇੰਗ ਹੈ।
ਆਹ ਕੌਣ ਹੈ? ਵਾਹ,
ਪਾਪਾ ਜੀ ਦੀ ਡਰਾਇੰਗ ਬਣਾਉਂਦੇ ਤਾਂ ਕੰਦੇ ਬਣ ਗਈ ਸੀ ਫਿਰ।
ਇਹਦੇ ਪਿੱਛੇ ਹੱਥ ਰੱਖੀ ਮਾੜੀ ਜਿਹਾ। ਹਾਂ, ਤਾਂ ਹੁਣ ਦਿਖਦੀ ਨਾ ਵਧੀਆ। ਹਾਂ, ਆਹ ਕਮਰੇ ਦਾ ਹੁਣ ਹਾਲ ਦੇਖੋ ਕਿੰਨਾ ਗੰਦਾ ਹੈ।
ਹੁਣ ਹੋਰ ਦੇਖਿਓ ਮਾੜੀ ਦੇਰ
ਵੈਸੇ ਅਸੀਂ ਦੋਨਾਂ ਨੇ ਅਸੀਂ ਦੋਨਾਂ ਨੇ ਕਰਨੀ ਹੈ ਇੱਥੇ ਦੀ ਸਫਾਈ।
ਆ ਦੇਖੋ ਨਾ ਰਿਟਰਨ ਹੈਗੀ ਬਾਕੀ।
ਇਹ ਕਿਆ ਹੈ? ਅੱਛਾ, ਮੈਂ ਆਪਣੀ ਗੇਟ ਚੱਕ ਲਾਂ।
ਆ
ਮੇਰੇ ਪਰ ਕਦ ਚੜਾਇਆ ਕਰਦਾ ਪਾਗਲ। ਕਰਦੇ ਕਰਦੇ ਸਫਾਈ ਜਲਦੀ ਕਰਨਾ ਹੈ। ਕਰ ਨਹੀਂ ਉਹਦੀ ਪਾਣੀ ਜਲਦੀ ਲੈ ਕੇ ਆ। ਆ ਦੇਖੋ, ਇਹਨਾਂ ਨੇ ਸਿਖਾਣੀ ਸੀ ਕਿ ਉਹਨੇ ਤੁਹਾਨੂੰ ਪੱਥਰ ਪੱਥਰ ਦਿਖਾਉਂਦੇ ਦਿਖਾਉਂਦੇ ਕਿਆ ਕਰਤਾ ਪਤੀ ਨੇ। ਜਲਦੀ ਲਿਆ, ਅੱਜ ਕੁਛ
ਮੈਨੂੰ ਕੀ ਪਤਾ।
ਗਿੱਲਾ ਕਰਤਾ। ਆ ਦੇਖੋ ਰਸੋਈ ਦਾ ਹਾਲ, ਸਾਰੀ ਬਿਖਰੀ ਪਈ ਰਸੋਈ। ਤੇ ਸ਼ੈਂਕ ਭਰਿਆ ਹੋਇਆ ਪਾਣੀ, ਭਾਂਡੇ ਸਾਰੇ ਇੱਧਰ ਉੱਧਰ, ਸਾਰੀ ਰਸੋਈ ਬਿਖਰੀ ਪਈ, ਕਬੜ ਖੁੱਲੇ ਪਏ। ਆ ਦੇਖੋ, ਕੱਟ ਕੇ ਡਸਟਬਿਨ 'ਚ ਵੀ ਨਹੀਂ ਗੇਰਿਆ ਛਿਲਕਿਆਂ ਨੂੰ। ਤੇ ਉੱਧਰ parteet ਪਤਾ ਨਹੀਂ ਕਿਆ ਕਰਦਾ ਪਿਆ, ਪਤਾ ਨਹੀਂ ਕਿਆ ਕਰਦਾ ਸੱਚੀ। ਤਿੰਨ ਵੱਜ ਗਏ ਨੇ, ਚਾਰ ਘੰਟੇ ਰਹਿ ਗਏ ਵਲੋਗ ਪਬਲਿਸ਼ ਕਰਨ ਵਾਸਤੇ। ਹੁਣ ਤੁਹਾਨੂੰ ਦਿਖਾਊਂਗਾ ਸਫਾਈ ਹੋਣ ਤੋਂ ਬਾਅਦ ਪੂਰੀ ਰਸੋਈ। ਹੁਣ ਦੇਖ ਲਓ ਤੁਸੀਂ ਇੱਕ ਵਾਰੀ ਆਹ ਐਂਗਲ ਲੈ ਕੇ, ਪੂਰੀ ਗੰਦੀ ਹੈ ਨਾ ਰਸੋਈ। ਦੇਖਿਓ ਮੰਮਾ ਨੇ ਕਿੰਨੀ ਜਲਦੀ ਕਰ ਦੇਣੀ ਸਾਫ਼ ਹੈ। ਚਲੋ
ਨਹੀਂ ਹੋਈ,
ਲੋ ਜੀ, ਹੋ ਗਈ ਸਫਾਈ।
ਐਨੀ ਵੀ ਨਹੀਂ ਹੋਈ, ਬਟ ਕਰਤੀ ਮੈਂ, ਕਿਉਂਕਿ ਥੋੜਾ ਜਿਹਾ ਹੁਣ ਭੁੱਖ ਜ਼ਿਆਦਾ ਲੱਗੀ ਹੈ ਬੱਚਿਆਂ ਨੂੰ ਕਿ ਥੋੜਾ ਜਿਹਾ ਮੈਂ बनाने लगी हूँ ये
ਹੁਣ ਤੁਸੀਂ ਕੀ ਬਣਾਉਣ ਲੱਗੇ? ਇਹ ਕਿਆ?
ਰੈਡੀਮੇਡ, ਕਿਉਂਕਿ ਇਸ ਟਾਈਮ ਹੁਣ ਇੰਨਾ ਕੁਝ ਫਟਾਫਟ ਬਣਾਉਣੇ ਦਾ ਹੈ ਨਹੀਂ ਹੈ।
ਸਮਾਈਲੀ।
ਅਸੀਂ ਬਣਾਉਣੇ ਆ ਸਮਾਈਲੀ, ਨਾਲੇ ਬਣਾਵਾਂਗੇ ਥੋੜੀ ਸੀ ਚਾय ਅਦਰਕ ਵਾਲੀ।
ਹਮ ਸਾਰੇ ਬਣਾ ਦੋਗੇ ਨਾ?
ਹਾਂ, ਤੇਲ ਰੱਖਿਆ ਹੈ ਗਰਮ, ਦੇਖ ਉਧਰ ਚਾਹ ਵੀ ਰੱਖ ਦੇਣੀ ਹੈ, ਅਦਰਕ ਪਾ ਦੇਣਾ। ਇਹ ਸਭ ਅੱਜ ਕੱਲ੍ਹ ਆਮ ਕਰਦੇ ਆ।
ਚਾਹ ਮੈਨੂੰ ਵੀ ਬਣਾਉਣੀ ਆਉਂਦੀ ਹੈ।
ਤੇਰਾ ਵੀ ਕਦੀ ਲਵਾਂਗੇ ਟਾਈਮ ਬਣਾਉਣੇ ਦਾ।
ਆਹ ਕੋ ਸਫਾਈ ਮੈਂ ਤੁਹਾਨੂੰ ਫੇਰ ਦਿਖਾਉਂਦਾ ਇੱਧਰੋਂ।
ਚਾਹੇ ਸਫਾਈ ਐਨੀ ਵੀ ਨਹੀਂ ਹੈ ਵੈਸੇ ਹਜੇ, ਜਸਟ ਮਾਸਟਰ ਕਰਤੀ ਕਿ ਰਸੋਈ 'ਚ ਖੜਨ ਜੋਗੀ ਮੈਂ ਹੋ ਜਾਵਾਂ।
ਪਹਿਲਾਂ ਕਿੱਦਾਂ ਸੀ, ਹੁਣ ਦੇਖ ਲਓ, ਮੈਂ ਫੇਰ ਉਹੀ ਐਂਗਲ ਤੋਂ।
ਕਰਦੇ ਆ ਬਾਅਦ ਚ, ਇਹ ਤਾਂ ਚੱਲਦੀਆਂ ਰਹਿੰਦੀਆਂ ਸਫਾਈਆਂ। ਜਿੱਥੇ ਕਹਿੰਦੇ ਰੋਟੀ ਖਾਂਦੇ, ਉੱਥੇ ਖਲਾਰੇ ਪੈਂਦੇ ਰਹਿੰਦੇ।
ਚਲੋ ਫਿਰ ਚਲੋ ਫਿਰ ਬਣਾ ਕੇ ਵੀ ਦੱਸ ਦੋ ਸਾਨੂੰ।
ਬਸ ਤੇਲ ਗਰਮ ਹੋਣ ਦੇ।
ਲਓ ਜੀ,
ਅਰੇ ਚਾਹ ਬਣਦੀ ਹੋਈ। ਹੁਣ ਦੇਖੋ, ਬਣਾ ਦਿੱਤੀ ਅਸੀਂ ਅਦਰਕ ਪਾ ਕੇ ਚਾय ਤੇ ਇਹਨੂੰ ਗਰਮ ਹੋਣੇ ਦੋ ਹੁਣ, ਠੀਕ ਹੈ।
ਅਦਰਕ
ਤੇਲ ਗਰਮ ਹੋਏਗਾ ਐਨ, ਫਿਰ ਅਸੀਂ ਆਲਮੋਸਟ ਸਾਰੇ ਥੋੜੇ ਥੋੜੇ ਅੱਧੇ ਦੋ ਵਾਰੀ ਬਣ ਜਾਣੇ ਤੇ ਕੱਟ ਲੈਣਾ। ਅੱਜ ਸਭ ਨੇ ਛੁੱਟੀ ਦਾ ਆਨੰਦ ਮਾਣਿਆ।
क्या शॉट लिया है, ਵਾਹ ਵਾਹ ਵਾਹ।
ਸਾਰੇ ਅਸੀਂ free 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 feel ਕਰਦੇ ਹੋਏ ਨੇ। ਤੂੰ ਬਣਾਈ ਜਾ।
ਬੋਲੋ।
ਹੁਣ ਦੇਖ ਲਓ, ਮੈਂ ਪਾਉਣ ਲੱਗੀ ਹਾਂ। ਇਹ ਥੋੜਾ ਕੇਅਰਫੁਲੀ ਕੰਮ ਹੁੰਦਾ। ਹੁਣ ਮੈਂ ਵੀ ਨਾ ਡਰਦੀ ਹੈ, ਮੈਂ ਵੀ ਛੰਨਣੀ ਦੇ ਉੱਪਰ ਹੀ ਪਾ ਕੇ ਪਾਉਂਗੀ। ਪਿੱਛੇ ਰਹਿ, ਪਿੱਛੇ ਪਿੱਛੇ ਪਿੱਛੇ, ਕਿਉਂਕਿ ਇਹ 'ਚ ਬਰਫ਼ ਹੈ ਨਾ। ਆ ਦੇਖੀ, ਹੁਣ ਦੇਖੀ, ਹੌਲੀ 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 ਹੌਲੀ, ਪਿੱਛੇ ਪਿੱਛੇ, ਬਸ ਸੈਟਲ ਹੋ ਗਿਆ ਹੁਣ।
ਓਏ ਹਾਏ ਹਾਏ, ਵੱਜਿਆ ਮੇਰੇ ਮੂੰਹ ਤੇ।
ਬਸ ਤਾਂ ਹੀ ਤਾਂ ਕਿਹਾ ਨਾ, ਹੋ ਗਿਆ। ਇਹ 'ਚ ਹੋਰ ਹੋਰ ਪੈ ਸਕਦੇ, ਹੋਰ ਪੈ ਸਕਦੇ, ਹੋਰ ਪੈ ਸਕਦੇ ਆ।
ਚਾਹ ਵੀ ਬਣ ਗਈ।
ਪਿੱਛੇ ਹੋ ਜਾਈਏ। ਤਾਂ ਹੀ ਤਾਂ ਫ੍ਰੈਂਚ ਫਰਾਈ ਹੋ ਗਿਆ, ਸਮਾਈਲੀ ਹੋ ਗਿਆ, ਇਹ बच्चों के बनाने की चीज़ नहीं है। वैसे भी ऑयल वाला काम बच्चे नहीं कर सकते, बच्चे नहीं कर सकते ऑयल वाला काम।
ਸਿੱਧੇ ਸਾਡੇ ਮੂੰਹਾਂ ਚੱਲ ਜਾਣੇ ਹੈ ਨਾ ਜੇ ਕੀਤਾ ਸੀ।
ਤੁਹਾਨੂੰ ਗੈਸ ਨਹੀਂ ਨਾ ਹੈ, ਸਾਨੂੰ ਤਾਂ ਸਾਰਾ ਗੈਸ ਹੈ।
ਹਾਂ, ਫਿਰ ਇਹ ਬਣ ਗਿਆ ਹੁਣ ਕਿ ਹਜੇ ਥੋੜਾ ਜਿਹਾ ਲੱਗੂਗਾ ਟਾਈਮ ਹਜੇ?
टाइम लगेगा, थ्री मिनट लिखा, पढ़ ले, ਸਾਰਾ ਕੁਝ ਲਿਖਿਆ ਵਾ।
ਅੱਛਾ,
ਦੇਖਤਾ, ਉਹ ਦੇਖ, ਰੈਡੀ ਇਨ ਥ੍ਰੀ ਮਿੰਟ।
ਥ੍ਰੀ ਮਿੰਟ।
ਕਿਉਂਕਿ ਇਹ ਮੈਂ ਹੁਣੀ ਕੱਢ ਲਿਆ ਸੀ, ਇਹ ਸਾਰੇ ਕੱਚੇ ਰਹਿਣੇ, ਬਾਹਰੋਂ ਤਾਂ ਇਹ ਹੋ ਜਾਣੇ ਐਨ ਬਰਾਊਨ। ਹੁਣ ਅਸੀਂ ਸਲੋ ਫਲੇਮ ਕਰਕੇ ਐਨ ਅੰਦਰ ਤੱਕ ਬਣਾਉਣੇ ਆ ਪਕੌੜੇ ਪਕੌੜੇ।
ਲੋ ਜੀ, ਹੁਣ ਇਹ ਹੋ ਗਏ ਰੈਡੀ।
ਹੂੰ ਇਹ ਦੇਖੋ, ਐਨ ਹੋ ਗਿਆ ਨਾ, ਅੰਦਰ ਤੱਕ ਵੀ ਕ੍ਰਿਸਪੀ ਹੋ ਗਿਆ ਵੀ ਇਹਨੂੰ। ਹੁਣ ਮੈਂ ਇਹਨੂੰ ਕੱਢਦੀ ਹੈ।
ਇੱਕ ਵਾਰੀ ਮੈਨੂੰ ਥੋੜਾ ਜਿਹਾ ਨੇੜੇ ਆਉਣ ਦਿਓ,
ਹੂੰ ਬਸ ਮੈਂ ਇਹਨੂੰ ਕੱਢਦਾ।
ਧਿਆਨ ਨਾਲ, ਕਿਤੇ ਫੋਨ ਹੀ ਨਾ ਵਕ ਦੇਵੇ।
ਹੁਣ ਫੋਨ ਦਾ ਫਰਾਈ ਫਰਾਈ ਕਿਆ ਹੁੰਦੇ, ਸਮਾਈਲੀ ਨਾ ਬਣ ਜੇ।
ਹਮ
ਅੱਛਾ, ਮੈਂ ਇਹਨੂੰ ਕੱਢਦਾ, ਥੋੜਾ ਸਾਈਡ ਹੋ ਜਾ।
ਬਣ ਗਏ ਜੀ। ਪਲੀਜ਼ ਟੇਸਟ ਕਰਕੇ ਦੇਖ। ਗਰਮ ਹੈ ਹਜੇ, ਧਿਆਨ ਨਾਲ। ਮੈਂ ਉੱਥੇ ਰੱਖ ਦਿੰਦਾ ਟੇਬਲ ਤੇ।
ਆ ਦੇਖੋ ਮੇਰੀ ਟੈਕਨੋਲੋਜੀ, ਆ ਦੇਖੋ ਮੇਰੀ ਟੈਕਨੋਲੋਜੀ।
ਕਾਂਡ ਹੋ ਗਿਆ, ਤੇਲ ਗਿਰ ਗਿਆ।
ਇਹ ਕਿੱਦਾਂ ਹੋਇਆ ਮੰਮਾ?
ਜਾਂ ਤੂੰ ਪੁੱਛਿਆ ਨਹੀਂ ਤਾਂ। ਓਏ, ਆਵਾਜ਼ ਕਾਹਦੀ ਆਈ? ਆ ਓਏ, ਆਵਾਜ਼ ਆਈ ਸੀਗੀ
ਜਿਹਦਾ ਡਰ ਸੀਗਾ ਉਹੀ ਹੋ ਗਿਆ ਹੈ ਨਾ ਮੰਮਾ?
ਤੇਲ ਦੀ।
ਆ ਕੇ ਦੱਸ।
ਹਾਂ,
ਹਾਂ, ਨਹੀਂ ਨਹੀਂ ਨਹੀਂ, ਫਨੀ ਸੀਨ।
ਮੈਂ ਸਾਰੀ ਜ਼ਿੰਦਗੀ ਮੈਂ ਚੌਕ
ਚੱਲ ਖਾ ਕੇ। ਓਏ ਹੋਏ, ਤੂੰ ਸੌਸ ਚ ਲਗਾਤੇ ਸਾਰੇ। ਹੁਣ ਹੁਣ ਖਾ, ਤੋੜ ਕੇ ਖਾਈ, ਮਤਲਬ ਤੋੜ ਲੈ ਨੂੰ ਮਾੜਾ ਜਿਹਾ।
ਇਹ तो होता है। ਅਰੇ
ਯਾਰ, ਏਦਾਂ ਖਾ, ਹੁਣ ਲੈ ਖਾ।
ਆਏ ਹਾਏ ਹਾਏ, ਸਵਾਦ ਹੈ ਸੱਚੀ। ਦਿਖਾਈ ਤਾਂ ਮੂੰਹ ਕਰੀ। ਓਹ, ਗਰਮ ਹੈ। ਚਾ ਫਿਰ ਇੰਜੋਏ ਕਰ।
ਚਲੋ ਹੁਣ ਵਲੋਗ ਦੀ ਸਮਾਪਤੀ ਹੈ। ਚੈਨਲ ਲਾਈਕ, ਸਬਸਕ੍ਰਾਈਬ ਮੈਂ ਜ਼ਰੂਰ ਕਰਿਓ। ਮਿਲਦੇ ਅਗਲੇ ਵਲੋਗ 'ਚ। ਦੇਖੋ, ਏਦਾਂ ਹੀ ਦੇਖਣਾ।